ਉਹ ਸਾਰਾ ਕੁਝ ਖੇਤੀ ਦੇ ਨਾਲ ਹੀ ਨਿਰਭਰਤ ਨੂੰ ਸਭ ਨੂੰ ਪਤਾ ਜੋ ਫਸਲ ਨਹੀਂ ਹੋਏਗੀ ਤਾਂ ਬਲੈਕ ਵਧੇਗੀ ਮਾਰਕੀਟ ਦੇ ਵਿੱਚ ਤਣਕ ਦੀ ਮਹਿੰਗਾਈ ਹੋ ਜਾਏਗੀ ਜਿਸ ਤੇ ਸ਼ੋਰਟ ਹੋਗੀ ਉਹਨੂੰ ਧਿਆਨ ਰੱਖਦੇ ਹੋਏ ਸੰਤਰਾਪਾਲ ਜੀ ਮਹਾਰਾਜ ਵੱਲੋਂ ਜੋ ਵੀ ਪ੍ਰਾਰਥਨਾ ਜਾਰੀਆ ਨੇ ਹਰ ਪੀੜਤਾ ਦੀਆਂ ਉਹਦੇ ਤਹਿਤ ਸਾਰੀ ਰਾਸਸਮਗਰੀ ਮੋਹਈਆ ਪ੍ਰਾਈਜ ਜਾਰੀਆ ਉਸਦੇ ਤਹਿਤ ਅਸੀਂ ਪਿੰਡ ਦੇ ਵਿੱਚ ਅੱਜ ਪੰਚਾਇਤ ਕੋਲ ਪਹੁੰਚੇ ਹਾਂ ਇਹਨਾਂ ਨੂੰ ਸਮਾਨ ਹੈਂਡਓਵਰ ਕਰਨ ਦੇ ਸਤਿ ਆਨੰਦ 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 ਸਤਿ ਆ ਇਹ ਜਿਹੜੇ ਬੱਚਿਆਂ ਦੀ ਐਜੂਕੇਸ਼ਨ ਵਿੱਚ ਰੁਕ ਗਈ ਸੀ ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਵਾਈ ਜਾਂਦੀ ਹੈ ਮੇਰਾ ਨਾਮ ਹੈਗਾ ਜੀ ਹਰਲਵਲਿਨ ਸਿੰਘ ਸਿੱਧੂ ਪ੍ਰਮਾਤਮਾ ਦੇ ਨਾਮ ਹੈਗਾ ਹਰਲਵਲਿਨ ਦਾਸ ਤੇ ਮੈਂ ਪਟਿਆਲਾ ਤੋਂ ਆ ਜਿਵੇਂ ਤੁਸੀਂ ਪੁੱਛਿਆ ਮਹੀਮ ਕਿੱਥੋਂ ਸ਼ੁਰੂ ਹੋਈ ਇਹ ਪਹਿਲਾਂ ਪੂਰੇ ਭਾਰਤ ਵਿੱਚ ਹਰਿਆਣੇ ਤੋਂ ਸ਼ੁਰੂ ਕੀਤੀ ਗਈ ਇੱਕ ਟਰੈਜੇਡੀ ਹੋਈ ਸੀ ਜੋ ਉਹਨਾਂ ਦੁਆਰਾ ਜੀਵਿਆ ਸੀ ਇੱਕ ਪਰਿਵਾਰ ਨੂੰ ਬਮਾਰੀ ਦੇ ਕਾਰਨ ਇਲਾਜ ਨਹੀਂ ਕਰਾ ਸਕ ਰਿਹਾ ਸੀ ਤੇ ਉਹਨੇ ਆਪਣੇ ਬੱਚਿਆਂ ਨੂੰ ਸੁਸਾਇਡ ਕਰ ਲਿਆ ਸੀ ਤਾਂ ਉਹ ਸਾਡੇ ਗੁਰੂ ਮਹਾਰਾਜ ਜੀ ਨੇ ਕਰ ਖਬਰ ਪੜੀ ਉਸ ਤੋਂ ਬਾਅਦ ਅਨਪੂਰਨਾ ਮਹੀਨਾ ਦਾ ਆਗਾਜ਼ ਹੋ ਗਿਆ ਤਾਂ ਗੁਰੂ ਮਹਾਰਾਜ ਜੀ ਵੱਲੋਂ ਸੰਤਰਾਮਪਾਲ ਜੀ ਮਾਰਿਆ ਉਹ ਦੇਸ਼ ਆਇਆ ਵੀ ਜਿਹੜੇ ਗਰੀਬ ਬੱਚੇ ਨੇ ਗਰੀਬ ਬੇਸਹਾਰਾ ਲੋਕ ਨੇ ਵੀ ਉਹਨਾਂ ਦੀ ਮਦਦ ਕੀਤੀ ਜਾਵੇ ਕੋਈ ਆਤਮ ਹੱਤਿਆ ਨਾ ਕਰੇ ਕੋਈ ਲਾਚਾਰ ਹੋ ਕੇ ਮਰੇ ਨਾ ਉਹਨੂੰ ਹਰ ਇੱਕ ਚੀਜ਼ ਮੁਹੱਈਆ ਕਰਾਈ ਜਾਵੇ ਸਾਂਤਰਾਮਾਲ ਜੀ ਦੇ ਜੋ ਸਾਨੂੰ ਪ੍ਰੇਰਨਾ ਦਿੰਦੇ ਨੇ ਵੀ ਬੇਟਾ ਦੋ ਰੋਟੀ ਆਪਾਂ ਘੱਟ ਖਾ ਲੈਣੀ ਆ ਪਰ ਆਪਣੇ گاؤں ਆਪਣੇ ਸ਼ਹਿਰ ਚ ਨਗਰ ਚ ਕਿਸੇ ਨੂੰ ਭੁੱਖੇ ਨਹੀਂ ਸੌਣ ਦੇਣਾ ਤੇ ਉਸ ਦੇ ਤਹਿਤ ਫਿਰ ਅਸੀਂ ਸੰਤਰਾਮਾਲ ਪਾਲ ਜੀ ਦੇ ਆਦੇਸ਼ ਅਨੁਸਾਰ ਉਹਨਾਂ ਦੇ ਸੇਵਾਦਾਰਾਂ ਨੇ گاؤں-ਗਾਉਂ ਮਹੱਲੇ-ਮਹੱਲੇ ਨਗਰ ਜਾ ਕੇ ਉਹ ਜ਼ਰੂਰਤਮੰਦ ਤੇ ਬਿਗਲੇ ਸਾਰਾ ਲੋਕ ਲੱਭੇ ਉਹਨਾਂ ਦੀ ਮਦਦ ਕੀਤੀ ਉਹਨਾਂ ਦੇ ਸਰਵੇ ਕੀਤੇ ਗਏ ਸਰਵੇ ਪਾਸ ਹੋਣ ਤੋਂ ਬਾਅਦ ਉਹਨਾਂ ਨੂੰ ਰਾਸ਼ਨ ਭਜਾਇਆ ਗਿਆ ਕਿਉਂਕਿ ਸਾਡੇ ਸੇਵਾਦਾਰ ਸਾਥੀ ਨੇ ਦੱਸਿਆ ਤੁਹਾਨੂੰ ਵਿੱਚ 23 ਆਟਮਾ ਨੇ ਇਹ 25 ਕਿਲੋ ਆਟਾ ਹੁੰਦਾ 5 ਕਿਲੋ ਚਾਵਲ 4 ਕਿਲੋ ਚੀਨੀ 4 ਤਰ੍ਹਾਂ ਦੀਆਂ ਦਾਲਾਂ ਹੁੰਦੀਆਂ ਸੁੱਕੇ ਦੁੱਧ ਦਾ ਪਾਊਡਰ ਹੁੰਦਾ 1 ਕਿਲੋ ਬੱਚੇ ਚਾਹ ਬਣਾ ਕੇ ਪੀ ਸਕਦੇ ਤੂ ਪੂਰੀ ਪੀ ਸਕਦੇ ਨੇ 4 ਤਰ੍ਹਾਂ ਦੇ ਮਸਾਲੇ ਹੁੰਦੇ ਨੇ 2 ਲੀਟਰ ਸਰ੍ਹੋਂ ਦਾ ਤੇਲ ਹੁੰਦਾ ਨਹਾਉਣ ਦੀ ਸਾਬਣ ਹੁੰਦੀ ਆ ਗੋਦਰੀ ਨੰਬਰ 1 ਚਾਹ ਪੱਤੀ ਟਾਟਾ ਵੀ ਹੁੰਦੀ ਆ ਕੜੀ ਡਰਜਨ ਪਾਊਡਰ ਹੁੰਦਾ ਸਿਰਫ ਕੱਪੜੇ ধੋਣ ਲਈ ਕੱਪੜੇ ਧੋਣ ਲਈ ਛੋਕਰਾ ਸਾਬਣ ਹੁੰਦਾ ਆਲੂ ਪਿਆਜ਼ ਹੁੰਦੇ ਨੇ ਤੇ ਹਲਦੀ ਮਿਰਚ ਨੂਰ ਮਿਰਚ ਮਸਾਲਾ ਧਨੀਆ ਪਾਊਡਰ ਹੈ ਦਲੀਆ ਤੇ ਬੇਸਨ ਸਾਰੀਆਂ ਚੀਜ਼ਾਂ ਸੰਤਰਾਪਾਲ ਜੀ ਵੱਲੋਂ ਦਿੱਤੀਆਂ ਨੇ ਰ ਵਧੀਆ ਕੁਆਲਿਟੀ ਦਿੱਤੀਆਂ ਨੇ ਇਹਦਾ ਆਗਾਜ਼ ਹਰਿਆਣੇ ਤੋਂ ਹੋਇਆ ਉਸ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਜਿਹੜੋ ਪੰਜਾਬ ਤੋਂ ਬਾਅਦ ਇਹ ਪੂਰੇ ਭਾਰਤ ਵਰਸ਼ ਦੇ ਵਿੱਚ ਸ਼ੁਰੂ ਕੀਤੀ ਗਈ ਪੂਰੇ ਭਾਰਤ ਵਰਸ਼ ਦੇ ਵਿੱਚ ਸ਼ੁਰੂ ਹੋਣ ਤੋਂ ਬਾਅਦ ਨਾਲ ਹੀ ਨੇਪਾਲ ਦੇ ਵਿੱਚ ਸ਼ੁਰੂ ਕੀਤੀ ਗਈ ਇਹ ਮਹੀਮ ਉੱਥੋਂ ਸ਼ੁਰੂ ਹੋਈ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਈ ਉਸ ਤੋਂ ਬਾਅਦ ਤੁਸੀਂ ਦੇਖਣਾ ਵੀ ਮੈਂ ਦੱਸਣਾ ਚਾਹਾਂਗਾ ਉਸ ਤੋਂ ਇਲਾਵਾ ਵੀ ਕਾਰ ਕਾ ਜਾ ਕੇ ਸਰਵੇ ਕੀਤਾ ਹੀ ਦੱਸਿਆਗਾ ਤੁਹਾਨੂੰ ਵੀ ਸਾਰਾ ਕੁਝ ਤੇ ਉਸ ਤੋਂ ਬਾਅਦ ਜਿਵੇਂ ਹੁਣ ਹੜਪੀੜਤਾਂ ਲਈ ਆਪਾਂ ਚੱਲ ਰਹੇ ਹਾਂ ਹੜਪੀੜਤਾਂ ਦੀ ਗੱਲ ਕਰੀਏ ਉਹ ਤੇ ਸੰਤਰਾਮਪਾਲ ਜੀ ਮਹਾਰਾਜ ਜੀ ਨੂੰ ਪਹਿਲਾਂ ਇੱਕ ਪਿੰਡ ਨੇ ਅਪਰੋਚ ਕਰਿਆ ਵੀ ਸਾਡੇ ਜੋ بارش ਦਾ ਪਾਣੀ ਆ ਹਾੜਾਂ ਦਾ ਪਾਣੀ ਆ ਉਹ ਸਾਡੇ ਇਲਾਕੇ 'ਚ ਅਜੇ ਤੱਕ ਖੜਾ ਆ ਕਿਸਾਨ ਦੀ ਜਿਹੜੀ ਫਸਲ ਹੁੰਦੀ ਉਹਦੀ ਵਿੜਦੀ ਹੱਡੀ ਹੁੰਦੀ ਆ ਵੀ ਸਾਡਾ ਝੋਨਾ ਦਾ ਪਾਣੀ ਖਤਮ ਹੋ ਚੁੱਕਿਆ ਅਸੀਂ ਕਣਕ ਦੀ ਬਜਾਈ ਗੈਹੋਂ ਦੀ ਕਿਦੋਂ ਕਰਾਂਗੇ ਜਦ ਤੱਕ ਸਾਡੇ ਖੇਤਾਂ 'ਚੋਂ ਪਾਣੀ ਨਹੀਂ ਨਿਕਲਦਾ ਉਹ ਸਾਫ਼ ਨਹੀਂ ਹੁੰਦਾ ਜ਼ਮੀਨ ਖੁਸ਼ਕ ਨਹੀਂ ਹੁੰਦੀ ਤਾਂ ਸੰਤਰਾਮਪਾਲ ਜੀ ਮਹਾਰਾਜ ਜੀ ਨੂੰ ਪ੍ਰਾਰਥਨਾ ਕੀਤੀ ਕਮੇਟੀ ਦੇ ਮਾਧਿਅਮ ਨਾਲ ਸੰਤਰਾਮਪ ਵੀ ਜੋ ਵੀ ਪੰਚਾਇਤ ਨਗਰ ਪੰਚਾਇਤ ਤੁਹਾਨੂੰ ਇਹਨਾਂ ਨੇ ਡਿਮਾਂਡ ਕੀਤੀ ਆ ਜੋ ਪ੍ਰਾਰਥਨਾ ਚ ਲਿਖਿਆ ਉਹਨਾਂ ਨੂੰ ਚੀਜ਼ਾਂ ਉਹਨਾਂ ਨੂੰ ਵਸਤੂਆਂ ਪ੍ਰੋਵਾਈਡ ਕਰਾਈ ਜਾਣ ਉੱਥੇ ਮੈਂ ਦੱਸਣਾ ਜਾਵਾਂਗਾ ਕਿ 200 ਤੋਂ ਵੱਧ ਪਿੰਡ ਨੇ ਤੇ ਲੱਖਾਂ ਫੁੱਟ ਪਾਈਪ ਕਿਸੇ ਪਿੰਡ ਦੇ ਵਿੱਚ 24000 ਫੁੱਟ ਪਾਈਪ ਕਿਸੇ 'ਚ 30000 ਫੁੱਟ ਪਾਈਪ ਕਿਸੇ 'ਚ 9000 ਫੁੱਟ ਪਾਈਪ ਕਿਸੇ ਹਜ਼ਾਰ ਵੀ ਆ ਤੇ 10-10 ਵੋਟਰਾਂ ਇੱਕ ਪਿੰਡ ਨੂੰ ਦਿੱਤੀਆਂ ਆ 8 ਮੋਟਰਾਂ 10 ਮੋਟਰਾਂ ਇਹ ਸਾਰੀਆਂ ਮੋਟਰਾਂ ਦੱਸਣਾ ਚਾਹਾਂਗਾ ਬ੍ਰਾਂਡਡ ਹੁੰਦੀਆਂ ਕਰੰਟਮ ਦੀਆਂ ਹੁੰਦੀਆਂ ਨੇ ਜਾਂ ਕਲੋਸਕਰ ਦੀਆਂ ਦਿੱਤੀ ਜਾਂਦੀਆਂ ਸਟਾਰਟਰ ਸਮੇਤ ਦਿੱਤੀ ਜਾਂਦੀਆਂ ਮਸ਼ੀਨ ਤੋਂ ਸਟਾਰਟਰ ਤੱਕ ਦੀ ਤਾਰ ਦਿੱਤੀ ਜਾਂਦੀ ਆ ਸਟਾਰਟਰ ਤੋਂ ਲੈ ਕੇ ਖੰਬੇ ਤੱਕ ਤਾਰ ਦਿੱਤੀ ਜਾਂਦੀ ਆ ਉਸ ਤੋਂ ਇਲਾਵਾ ਜੰਨੀਆਂ ਸ਼ਾਕਤਾਂ ਨੇ ਕੋਈ ਵੀ ਹੋਰ ਇਹਦੀ ਸੈਸਤਰੀਆ ਪਾਣੀ ਕੱਢਲੇ ਸੁੰਢੀ ਪਾਈਪ ਆ ਕੋਈ ਵੀ ਵਸਤੂ ਆ ਉਹ ਸਾਰੀ ਸੰਤਰਾਮ ਪਾਲੀ ਮਾਰ ਦੇ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਆ ਜਿਹੜੋ ਇਹਨਾਂ ਨੇ ਪੰਚਾਇਤਾਂ ਨੇ ਵੀ ਇੱਧਰ ਹਰਿਆਣੇ ਤੋਂ ਸ਼ੁਰੂ ਹੋਇਆ ਉਸ ਤੋਂ ਬਾਅਦ ਇਹ ਪੰਜਾਬ ਵਾਲੇ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਜਿਵੇਂ ਤੇ ਸਰਵੇ ਕਰਨ ਭਗਤਾਂ ਦੇ ਸੀ ਰਾਸ਼ਨ ਵਗੈਰਾ ਦਾ ਇਹਨਾਂ ਨੇ ਪ੍ਰਾਰਥਨਾ ਕੀਤੀ ਵੀ ਸਾਡੇ ਵੀ ਮਦਦ ਕੀਤੀ ਜਾਵੇ ਸਾਡੇ ਵੀ ਝੋਨੇ ਦੀ ਫਸਲ ਦੇ ਵਿੱਚ ਵੀ ਪਾਣੀ ਬਹੁਤ ਖੜਾ ਹੈ ਇਸ ਕੋਈ ਮਲਕਪੁਰ ਪਿੰਡ ਦੇ ਵਿੱਚ ਤਾਂ 10 10 ਫੁੱਟ 8 8 ਫੁੱਟ ਪਾਣੀ ਖੜਾ ਤੁਸੀ ਮੀਡੀਆ ਵੀ ਦੇਖ ਸਕਦਾ ਜਾ ਕੇ ਤੇ ਸਾਨੂੰ ਬਹੁਤ ਹੋਇਆ ਸੀ ਉਹਦੀ ਡਰੋਨ ਨਾਲ ਵੀਡੀਓ ਬਣਾਉਣੀ ਹੈ ਵੀਡੀਓ ਬਣਾ ਕੇ ਸੰਤਰਾਮਪਾਲ ਜੀ ਮਹਾਰਾਜ ਜੀ ਕੋ ਇਹਨਾਂ ਨੇ ਜੋ ਪ੍ਰਾਰਥਨਾ ਲਿਖੀ ਆਪਣੀ ਲੈਟਰ ਹੈਡ ਤੇ ਪੰਚਾਇਤ ਵੱਲੋਂ ਸਭ ਦੇ ਸਾਈਨ ਹੋ ਕੇ ਸੰਤਰਾਮਪਾਲ ਜੀ ਮਹਾਰਾਜ ਜੀ ਕੋਲ ਅਸੀਂ ਭੇਜੀ ਉਹਨਾਂ ਵੱਲੋਂ ਨਾਲ ਹੀ ਤੁਰੰਤ ਇਹਨਾਂ ਦਾ ਸਰਵੇ ਪਾਸ ਕੀਤਾ ਗਿਆ ਪਰ ਦੱਸਿਆ ਜਿਵੇਂ ਦੱਸਿਆ ਤੁਹਾਨੂੰ ਵੀ ਦਿਵਾਲੀ ਹੋਣ ਦੇ ਨਾਲ ਤੇ ਵਿਸ਼ਕਰਮਾ ਹੋਣ ਦੇ ਨਾਲ ਤੇ ਥੋੜੀ ਡਿਲੇ ਹੋ ਗਈ ਅਸੀਂ ਨਾਲ ਦੀ ਨਾਲ ਪਾਈਪਾਂ ਆਰਡਰ ਕਰਤਾ ਮੈਂ ਤੁਹਾਨੂੰ ਇਸ ਤੋਂ ਵਿੱਚ ਗੱਲ ਕਰਦਾ ਹੋਇ ਦੱਸਣਾ ਚਾਹੁੰਦਾ ਵੀ ਤੁਹਾਡੇ ਨਾਲ ਦੇ ਪਿੰਡ ਜਿਵੇਂ ਦੂਜੇ ਵਾਲ ਮਲਕਪੁਰ ਇਹ ਪਿੰਡਾਂ ਦੇ ਵਿੱਚ ਵੀ ਪੰਜ-ਛੇ ਦਿਨ ਪਹਿਣਾ ਸੰਤਰਾਮਪਾਲ ਦੀ ਮਰਜ਼ੀ ਵੱਲੋਂ ਹੜਪੀੜਤਾ ਨੂੰ ਪਾਈਪਾਂ 4000 ਫੁੱਟ ਪਾਈਪ 10 ਹੌਸ ਤੌਰ ਦੀਆਂ ਮੋਟਰਾਂ ਸ਼ਾਕਟਾਂ ਵੀ ਇਹ ਨਹੀਂ ਹੈਗਾ ਵੀ ਲੋਕਸ਼ਨ ਲਾ ਲੈਣ ਤੇ ਬਾਅਦ ਉਹਨਾਂ ਨੂੰ ਪਾਈਪ ਬੰਡਣੇ ਪਵੇ ਖਰਾਬ ਹੋਵੇ ਇਹਨਾਂ ਨੂੰ ਸ਼ਕਰੂ ਗਨ ਵੀ ਦਿੱਤੀ ਜਾਂਦੀਆਂ ਨਾਲ ਵੀ ਸ਼ਾਕਟਾਂ ਐਕਸਟਰਾ ਦਿੱਤੀ ਜਾਂਦੀਆਂ ਨੇ ਤੇ ਸਾਰੀਆਂ ਪਾਈਪਾਂ ਜਿਹੜੀਆਂ ਅੱਜ ਮੈਂ ਆਪਣੀਆਂ ਸਾਰੀਆਂ ਅਨਬ੍ਰੇਕੇਬਲ ਪਾਈਪਾਂ ਨੇ ਬਹੁਤ ਵਧੀਆ ਕੁਆਲਿਟੀ ਦੀਆਂ ਪਾਈਪਾਂ ਨੇ ਤਾਰਾਂ ਨਾਲ ਦੰਨਿਆ ਜਿਵੇਂ ਉੱਥੇ 16 mm ਦੀ ਤਾਰ ਦਿੱਤੀ ਸੀ ਜਿਵੇਂ ਇਸ ਪੰਚਾਇਤ ਨੇ ਹੁਣ ਇਸ ਪੰਚਾਇਤ ਨੇ ਇਸ ਪੰਚਾਇਤ ਨੇ ਸਾਡੇ ਕੋਲ ਡਿਮਾਂਡ ਹੈ ਕਰੀ ਸਾਡੇ ਗੁਰੂ ਮਹਾਰਾਜ ਜੀ ਕੋ ਪ੍ਰਾਰਥਨਾ ਕਰੀ ਸੀ ਵੀ ਸਾਨੂੰ 9000 ਫੁੱਟ ਪਾਈਪ ਚਾਹੀਦੀ ਆ 8 ਇੰਚੀ ਤਾਂ ਉਸ ਦੇ ਤਹਿਤ ਅਸੀਂ ਤਿੰਨ ਟਰੱਕਾਂ ਦੇ ਵਿੱਚ ਪਾਈਪ ਲੈ ਕੇ ਆਏ ਹਾਂ ਸੋ ਕੋ 9400 ਫੁੱਟ ਪਾਈਪ ਲੈ ਕੇ ਆਏ ਹਾਂ ਤੇ ਇਹਨਾਂ ਨੇ ਸਾਡੇ ਤੋਂ 35 35 mm ਦੀ 4 ਕੋਰ ਤਾਰ ਦੀ ਡਿਮਾਂਡ ਕੀਤੀ ਸੀ ਜੋ ਕਿ 1700 ਫੁੱਟ ਅਰਪਕਸ਼ ਮੇਲੇ ਲਈ ਮੇਰਾ 540 ਮੀਟਰ ਜਾਂ 530 ਮੀਟਰ ਤਾਰ ਉਹ ਨਾਲ ਲਿਆਤੀ ਗਿਆ ਦੋ ਦੋ ਮੋਟਰਾਂ ਨੇ 20 ਹਸ ਪਾਵਰ ਦੀਆਂ ਮੰਗੀਆਂ ਸੀ ਇਹਨਾਂ ਨੇ ਉਹ ਵੀ ਕਲੋਸਰ ਕੰਪਨੀ ਦੀਆਂ ਵਿਦ ਸਟਾਰਟਰਾਂ ਤੇ 474 ਸ਼ਾਰਟਾਂ ਦਿੱਤੀਆਂ ਗਈਆਂ ਨੇ ਵੀ ਕਿਸਾਨ ਸ਼ਾਰਟਾਂ ਨਾਲ ਜੋੜ ਲੈਣ ਤੇ ਮੈਨੂੰ ਸਕਰੂ ਗਨ ਵੀ ਵਧੀਆ ਕੰਪਨੀ ਦਿੱਤੀ ਗਈ ਹੈ ਉਹ ਸਕਰੂ ਕਸ ਲੈਣ ਲੋਸ਼ਨ ਨਾਲ ਨਾਲ ਕਿ ਲੋਸ਼ਨ ਲਿਆਤਾ ਗਿਆ ਨਾਲ ਪਰ ਇਹ ਲੋਸ਼ਨ ਲੱਗੂਗਾ ਤਾਂ ਪਾਈਪਾਂ ਕਟਣੀਆਂ ਪੈਣੀਆਂ ਅੱਗੇ ਕਿਸੇ ਲਈ ਕੱਟਦੇ ਪਾਈਪਾਂ ਦਾ ਸਾਈਜ਼ ਛੋਟਾ ਹੋ ਜਾਏਗਾ ਅਸੀਂ ਸੰਤਰਾਮਪਾਲ ਜੀ ਬਾਰੇ ਸ਼ੋਕਤਾਂ ਦਾ ਖਰਚਾ ਵੀ ਅਕਸਰ ਜਿੱਪਤਾ ਜਿਹੜਾ ਜਿਵੇਂ ਦੱਸਣਾ ਲੰਗਾ ਸੋਗਤਾ ਵੀ ਸੁਪਰ ਡੀਪੀ ਦੀਆਂ ਕੋਈ ਕੋਈ ਵੀ ਰਹਾ ਸਮਾਨ ਨਹੀਂ ਵੀ ਜਿਹੜਾ ਸਸਤਾ ਦਿੱਤਾ ਜਾਵੇ ਸੰਤਰਾਮਪਾਲ ਜੀ ਦਾ ਇਹ ਨਾਰਾ ਵੀ ਕਿਸਾਨੀ ਆਪਾਂ ਬਚਾਣੀ ਹੈ ਜੇ ਕਿਸਾਨ ਫਸਲ ਵੇਚੇਗਾ ਟਾਈਮ ਤੇ ਤਾਂ ਹੀ ਸਾਰਾ ਬਿਜ਼ਨਸ ਚੱਲੇਗਾ ਕੰਮ ਚੱਲੇਗਾ ਧੰਦਾ ਚੱਲੇਗਾ ਜੇ ਕਿਸਾਨ ਦੀ ਇਨਕਮ ਜਿਹੜਾ ਅੰਕੂਨਾ ਮਹਿੰਮ ਜੋ ਸ਼ੁਰੂ ਕੀਤੀ ਗਈ ਹੈ ਹਰ ਇੱਕ ਇਲਾਕੇ ਵਿੱਚ ਕਿੰਨਾ ਵੱਲੋ ਜਿਹੜੀ ਆਏਗੀ ਹੈ ਕੀ ਸਾਰਾ ਮਾਮਲਾ ਆਪਣਾ ਨਾਮ ਦਾ ਡਿਜ਼ਾਈਨਸ਼ਨ ਦੱਸੋ ਮੇਰਾ ਨਾਮ ਜੀ ਦੀਪਕ ਕੁਮਾਰ ਹੈ ਜੀ ਦੀਪਕ ਦਾਸ ਮੈਂ ਮੰਡੀ ਗੁੰਕਰ ਜਿਹੜਾ ਫਤੇਗੜ ਸਾਹਿਬ ਤੋਂ ਬਿਲੋਂਗ ਕਰਦਾ ਜੀ ਅਸੀਂ ਸੇਵਾਦਾਰਾਂ ਜੀ ਸਤਲੋਕ ਆਸ਼ਮ ਦੇ ਤੇ ਜਿਹੜੇ ਸਾਡੇ ਪ੍ਰਮੁੱਖ ਨੇ ਸੰਤ ਰਾਮਪਾਲ ਜੀ ਮਹਾਰਾਜ ਨੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸੰਤ ਰਾਮਪਾਲ ਜੀ ਮਹਾਰਾਜ ਨੇ ਪੂਰੇ ਦੇਸ਼ ਵਿੱਚ ਅੰਨਪੁਰਨਾ ਮੁਹਿੰਮ ਚਲਾਈ ਹੋਈ ਹੈ ਤਾਂ ਮੈਂ ਬਰੀਫ ਕਰੂੰਗਾ ਉਸ ਦੇ ਤਹਿਤ ਉਹਨਾਂ ਦਾ ਨਾਰਾ ਹੈ ਕਿ ਰੋਟੀ ਕੱਪੜਾ ਚਕਿਸ਼ਤਾ ਸਿੱਖਿਆ ਤੇ ਮਕਾਨ ਹਰ ਗਰੀਬ ਨੂੰ ਦੇ ਰਹਾ ਹੈ ਦੇ ਰਹਾ ਹੈ ਕਬੀਰ ਭਗਵਾਨ ਅ ਦੇਸ਼ ਭਰ ਦੇ ਵਿੱਚ ਸੈਂਕੜੇ ਹਜ਼ਾਰਾਂ ਲੋਕ ਨੇ ਪਰਿਵਾਰ ਨੇ ਜਿਹੜੇ ਸੰਤ RAMPAL ji maharaj ਨੇ ਢੋਲ ਲੱਪ ਕੇ ਉਹਨਾਂ ਦੀ ਹਰ ਮਹੀਨੇ ਰਾਸ਼ਨ ਦੀ ਮਦਦ ਕੀਤੀ ਜਾਂਦੀ ਆ ਰਮੇਨ ਨੂੰ ਰਾਸ਼ਨ ਦਿੱਤਾ ਜਾਂਦਾ ਹੈ ਜਿਹੜਾ ਵਿਅਕਤੀ ਕੋਈ ਗਰੀਬ ਵਿਅਕਤੀ ਇਲਾਜ ਨਹੀਂ ਕਰਵਾ ਸਕਦਾ ਆਰਥਿਕ ਸਥਿਤੀ ਖਰਾਬ ਹੋਣ ਕਰਕੇ ਦਾ ਇਲਾਜ ਕਰਵਾਇਆ ਜਾਂਦਾ ਹੈ ਜਿਹੜੇ ਬੱਚਿਆਂ ਦੀ ਐਜੂਕੇਸ਼ਨ ਵਿੱਚ ਰੁਕ ਗਈ ਸੀ ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਵਾਈ ਜਾਂਦੀ ਹੈ ਤੇ ਈਵਨ ਕਿ ਉਹਨਾਂ ਨੂੰ ਸਰਦੀਆਂ ਗਰਮੀਆਂ ਦੇ ਲੱਗ ਤੋਂ ਲੱਗ ਤੋਂ ਕੱਪੜੇ ਦਿੱਤੇ ਜਾਂਦੇ ਨੇ ਮੌਸਮ ਦੇ ਹਿਸਾਬ ਨਾਲ ਤੇ ਬੱਚਿਆਂ ਨੂੰ ਅਗਰ ਸਕੂਲ ਯੂਨੀਫਾਰਮ ਦੀ ਜ਼ਰੂਰਤ ਹੈ ਸਕੂਲ ਬੈਗ ਦੀ ਜ਼ਰੂਰਤ ਹੈ ਸਟੇਸ਼ਨਰੀ ਜੁੱਤਾ ਸਾਰਾ ਕੁਝ ਇਸ ਅਨਪੂਰਨਾ ਮਹਿੰਦੇ ਤਹਿਤ ਪ੍ਰੋਵਾਈਡ ਕਰਵਾਇਆ ਜਾਂਦਾ ਕਿਉਂਕਿ ਸੰਤ ਰਾਮਪਾਲ ਜੀ ਮਹਾਰਾਤਾ ਇੱਕ ਸੰਕਲਪ ਹੈ ਇਸ ਅਨਪੂਰਨਾ ਮਹਿੰਦੇ ਤਹਿਤ ਕਿ ਬੇਟਾ ਆਪਾਂ ਦੋ ਰੋਟੀ ਕਟਾ ਲਓ ਆਪਾਂ ਸੁੱਖ ਸਹੂਲਤ ਆਪਣੀ ਘੱਟ ਕਰ ਲਓ ਲੇਕਿਨ ਇਸ ਧਰਤੀ ਦੇ ਉੱਪਰ ਤੁਹਾਡਾ ਕੋਈ ਵੀ ਜਿਹੜਾ ਭ ਉਪੱਖਰ ਨਾ ਰਵੇ ਕੋਈ ਵੀ ਬੱਚਾ ਸਿੱਖਿਆ ਤੋਂ ਵਾਂਝਾ ਨਾ ਰਹੇ ਕੋਈ ਵੀ ਜਿਹੜਾ ਗਰੀਬ ਹੈ ਬਿਮਾਰੀ ਦੇ ਇਲਾਜ ਤੋਂ ਵਾਂਝਾ ਨਾ ਰਹੇ ਤੇ ਕੋਈ ਵੀ ਗਰੀਬ ਸੱਤ ਤੋਂ ਵਾਂਝਾ ਨਾ ਰਹੇ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਕਿ ਇਸ ਅਨਪੂਰਨਾ ਮੁਹਿੰਮ ਦੇ ਤਹਿਤ ਸੰਤ ਰਾਮਪਾਲ ਜੀ ਮਹਾਰਾਜ ਨੇ ਦੇਸ਼ ਭਰ ਦੇ ਵਿੱਚ ਸੈਂਕੜਾ ਹਜ਼ਾਰਾਂ ਮਕਾਨ ਵੀ ਬਣਵਾ ਕੇ ਦਿੱਤੇ ਨੇ ਲੋਕਾਂ ਨੂੰ ਸਰ ਇਹ ਇਲਾਕਾ ਕਿਹੜਾ ਤੁਸੀਂ ਆਗੇ ਇਹ ਇਲਾਕਾ ਇਸ ਤਰ੍ਹਾਂ ਹੈ ਜੀ ਇਹ ਜਿਹੜੀ ਅਨਪੂਰਨਾ ਮੁਹਿੰਮ ਦੇ ਤਹਿਤ ਇੱਕ ਬਾੜ ਰਾਤ ਅਭਿਆਨ ਸੰਤ ਰਾਮਪਾਲ ਜੀ ਮਹਾਰਾਜ ਨੇ ਚਲਾਇਆ ਹੋਇਆ ਹੈ ਹਰਿਆਣੇ ਦੇ ਵਿੱਚ 200 ਤੋਂ ਉੱਪਰ ਜਿਹੜੇ ਪਿੰਡ ਨੇ ਉਹਨਾਂ ਨੇ ਸੰਤ ਰਾਮਪ ਦੀਨਾਂ ਮਿਚਣਾਂ ਨੇ ਕਈ ਲੱਖ ਫੁੱਟ ਪਾਈਪ ਮੋਟਰਾਂ ਦੀ ਡਿਮਾਂਡ ਕੀਤੀ ਸੀ ਤੇ ਸਾਰਿਆਂ ਨੂੰ ਉਹ ਸਾਰੀਆਂ ਪਾਈਪ ਮੋਟਰਾਂ ਸਟਾਰਟਰ ਨਟ ਵੋਲਟ ਜੋ ਵੀ ਸਹੂਗੀ ਸਮਗਰੀ ਹੈ ਸਾਰੀ ਸੰਤਰਾਮਪਾਲੀ ਮਹਾਰਾਜ ਨੇ ਪ੍ਰੋਵਾਈਡ ਕਰਵਾਈ ਹੈ ਤੇ ਉਹ ਪਿੰਡਾਂ ਨੇ ਆਪਣਾ ਪਾਣੀ ਗੱਢ ਕੇ ਅਗਲੀ ਫਸਲ ਦੀ ਬਜਾਈ ਸ਼ੁਰੂ ਕਰ ਦਿੱਤੀ ਹੈ ਤੇ ਜਿਹੜੀ ਪੰਚਾਇਤ ਹੈ ਇਹ ਵੀ ਉਹ ਵੀਡੀਓਜ਼ ਦੇਖਦੀ ਹੁੰਦੀ ਸੀ ਪੰਚਾਇਤ ਐਸ ਐ ਨਿਊਜ਼ ਚੈਨਲ ਹੈ ਜੀ ਆਸ਼ਮ ਦਾ ਤਾਂ ਇਹਨਾਂ ਨੇ ਉਹ ਵੀਡੀਓਜ਼ ਦੇਖ ਕੇ ਸਾਨੂੰ ਅਪਰੋਚ ਕੀਤਾ ਬਾਕੀ ਇਸ ਇਲਾਕੇ ਦੇ ਵਿੱਚ ਜਦੋਂ ਹੜਾ ਆਏ ਸੀ ਉਸ ਦੌਰਾਨ ਸੰਤਰਾਮਪਾਲੀ ਮਹਾਰਾਜ ਨੇ ਵੱਡੀ ਤਦਦ ਦੇ ਵਿੱਚ ਜਿੱਥੇ ਰਾਸ਼ਨ ਨੇ ਕਿਟਾਂ ਗੱਦੇ ਮੰਜੇ ਬਿਸਤਰੇ ਵੀ ਵੰਡੇ ਨੇ ਜਿਹੜੇ ਲੋਕਾਂ ਨੂੰ ਜ਼ਰੂਰਤ ਸੀਗੀ ਪਸ਼ੂਆਂ ਦਾ ਚਾਰਾ ਤੱਕ ਵੀ ਦਿੱਤਾ ਤੇ ਵੈਸੇ ਵੀ ਲੋਕ ਜਾਉ ਸੀਗੇ ਸੰਪੂਰਨ ਮਹਿੰਤੋਂ ਤੇ ਪੰਚਾਇਤ ਨੇ ਜਦੋਂ ਸਾਨੂੰ ਸੰਪਰਕ ਕੀਤਾ ਤੇ ਇਸ ਪੰਚਾਇਤ ਦੀ ਜਿਹੜੀ ਪ੍ਰਾਰਥਨਾ ਹੈ ਉਹ ਇਹਨਾਂ ਦੇ ਲੈਟਰਹੈਡ ਤੇ ਸੰਤ ਰਾਮਪਾਲ ਜੀ ਮਹਾਰਾਜ ਨੇ ਆਪਣੇ ਵਕੀਲਾਂ ਦੇ ਮਾਧਮੇ ਨਾਲ ਭੇਜੀ ਕਿਨੇ ਪਿੰਡਾਂ ਵਿੱਚ ਜਿਹੜਾ ਕੀਤਾ ਜਾਊਗਾ ਅੱਜ ਨਾਲੇ ਤੁਸੀਂ ਕੀ ਕੀ ਲੈ ਕੇ ਆਏ ਹੋ ਇੱਥੇ ਜੋ ਕਿ ਪੰਚਾਇਤ ਨੇ ਡਿਮਾਂਡ ਕੀਤੀ ਸੀ ਕਿ ਇਹਨਾਂ ਨੂੰ ਖੇਤਾਂ ਵਿੱਚ ਪਾਣੀ ਕੰਡਣ ਲਈ ਤਕਰੀਬਨ 9400 ਫੁੱਟ ਪਾਈਪ ਦੀ ਲੋੜ ਸੀਗੀ 2 20 ਆਰਸ ਪਾਵਰ ਦੀਆਂ ਮੋਟਰਾਂ ਕਹੀਆਂ ਸੀ 1700 ਫੁੱਟ ਨਾਲ ਜਿਹੜੀ ਤਾਰ ਬਿਜਲੀ ਤਾਰ ਦੀ ਮੰਗ ਕੀਤੀ ਸੀ ਬਾਕੀ ਨਾਲ ਅਸੀਂ ਸਯੋਗੀ ਸਮਗਰੀ ਲੈ ਕੇ ਆਏ ਜਿਵੇਂ ਨਟ ਵੋਲਟ ਸਟਾਰਟਰ ਔਰ ਜਿਹੜਾ ਆਪਣਾ ਫੈਵੀਕੋਲ ਹੁੰਦਾ ਲੋਸ਼ਨ ਜੋ ਹੁੰਦੇ ਨੇ ਸਕਰੂ ਹੁੰਦੇ ਨੇ ਸਾਰਾ ਕੁਝ ਲੈ ਕੇ ਆਏ ਨੇ ਸੌਕਟ ਵਗੈਰਾ ਵੀ ਇਹਦਾ ਸੈਟਅਪ ਕਿਸ ਤਰ੍ਹਾਂ ਹੋਏਗਾ ਜੀ ਇੰਨੇ ਪਾਈਪ ਹੋਣਗੇ ਰਾ ਕਿਸ ਤਰ੍ਹਾਂ ਇਹਨੂੰ ਕਿੱਥੇ ਸੈਟਅਪ ਕੀਤਾ ਜਾਊਗਾ ਤੇ ਇਹਦਾ ਪਾਣੀ ਕਿੱਥੇ ਕੱਢਿਆ ਜਾਊਗਾ ਇਹਦਾ ਜਿਹੜਾ ਨਿਕਾਸੀ ਦਾ ਕੰਮ ਪਿੰਡ ਦੀ ਪੰਚਾਇਤ ਕਰੇਗੀ ਜੀ ਅਸੀਂ ਸਿਰਫ ਇਹਨਾਂ ਨੂੰ ਸਮਾਨ ਦੇ ਕੇ ਜਾਵਾਂਗੇ ਜਾਂ ਸਾਡੇ ਨਾਲ ਜਿਹੜੇ ਟੈਕਨੀਸ਼ੀਅਨ ਆਏ ਉਹਨਾਂ ਨੂੰ ਗਾਈਡ ਕਰਕੇ ਜਾਣਗੇ ਉਹ ਪਿੰਡ ਦੀ ਪੰਚਾਇਤ ਦੀ ਜ਼ਿੰਮੇਵਾਰੀ ਹੈ ਪਾਣੀ ਕੱਢਣ ਦੀ ਅਸੀਂ ਸਾਰਾ ਸਮਾਨ ਇਹਨਾਂ ਨੂੰ ਦੇ ਦਾਂਗੇ ਉਹਨਾਂ ਦੀ ਮਰਜ਼ੀ ਹੈ ਜਿਵੇਂ ਹਰਿਆਣਾ ਵਿੱਚ ਕੀ ਸਿਸਟਮ ਹੈ ਕਿ ਉੱਥੇ 1-2 ਸਾਲ ਬਾਅਦ ਸਥਿਤੀ ਆ ਜਾਂਦੀ ਹੈ ਪਾਣੀ ਖੇਤਾਂ ਤੋਂ ਕੱਢ ਦਿੰਦਾ بارش ਦਾ ਇੱਥੇ ਦੱਸ ਰਹੇ ਨੇ ਕਿ 28 ਸਾਲ ਬਾਅਦ ਪਾਣੀ ਆਇਆ ਦਰਿਆ ਦਾ ਇਹ ਸਮਾਨ ਦਾ ਪਰਮਾਨੈਂਟ ਵੀ ਰੱਖ ਸਕਦੇ ਹਾਂ ਸਮਾਨ ਅਸੀਂ ਵਾਪਸ ਨਹੀਂ ਮੰਗਾਂਗੇ ਅਗਰ ਉਹਨਾਂ ਨੂੰ ਨਾ ਜਰੂਰਤ ਹੋਈ ਤਾਂ ਆਹ ਸਮਾਨ ਇਹਨਾਂ ਤੋਂ ਬਾਅਦ ਕਿਸੇ ਅਗਲੀ ਪੰਚਾਇਤ ਨੂੰ ਹੈਂਡਓਵਰ ਕਰ ਦਾਂਗੇ ਜਿਹੜੀ ਅਪਰੋਚ ਕਰੇਗੀ ਇਹ ਸਾਰਾ ਸੈਟਅਪ ਪੰਚਾਇਤ ਕਰੇਗੀ ਜਿਹੜੀ ਪੰਚਾਇਤ ਹੈ ਬਹੁਤ بڑے ਪਿੰਡੇ ਪ੍ਰਭਾਵ ਹੁੰਦੇ ਆ ਉਹ ਇਲਾਕੇ ਨੇ ਉਹਨਾਂ ਪਿੰਡਾਂ ਜਿਸ ਤਰ੍ਹਾਂ ਚੜ੍ਹਦੀ ਹੋਊਗੀ ਬਿਲਕੁਲ ਜੀ ਇੱਕ ਦੋ ਪਿੰਡਾਂ ਨੇ ਤਾਂ ਅਪਰੋਚ ਕਰ ਵੀ ਲਿਆ ਜੀ ਤੇ ਉਹਨਾਂ ਦੀ ਜਿਹੜੀ ਪ੍ਰਾਰਥਨਾ ਪੱਤਰ ਸੰਤ ਰਾਮਪਾਲ ਜੀ ਨੂੰ ਭੇਜਿਆ ਗਿਆ ਤੇ ਉਹ ਮਨਜ਼ੂਰ ਵੀ ਹੋ ਗਿਆ ਜੀ ਅਸੀਂ ਸਟਾ ਨੈਕਸਟ ਅਸੀਂ ਉਹ ਪਿੰਡ ਦੇ ਵਿੱਚ ਆਵਾਂਗੇ ਕਿੰਨਾ ਕੁ ਸਮਾਂ ਲੱਗਦਾ ਪ੍ਰੋਸੈਸਿੰਗ ਦੇ ਉੱਤੇ ਜਦੋਂ ਤੁਹਾਨੂੰ ਕੋਈ ਅਪਰੋਚ ਕਰਦਾ ਉਸ ਤੋਂ ਕਿੰਨੇ ਦਿਨ ਸਮੇਂ ਬਾਅਦ ਜਿਹੜੀ ਤੁਸੀਂ ਹੈਲਪ ਪਹ ਦੇਖੋ ਜੀ ਅਸੀਂ ਤਾਂ ਜਲਦੀ ਉਹ ਜਲਦੀ ਕਰਦੇ ਆ ਹੁਣ ਥੋੜਾ ਜਿਹਾ ਦਿਵਾਲੀ ਕਰਕੇ ਤੁਹਾਨੂੰ ਪਤਾ ਪਈ ਸ਼ਕਰਮਾੜੇ ਸੀ ਫੈਕਟਰੀਆਂ ਬੰਦ ਸੀਗੀਆਂ ਆਕਸੀਜਨ ਸੀਗਾ ਉਸ ਕਰਕੇ ਥੋੜਾ ਟਾਈਮ ਲੱਗਣਾ ਇਤਾਂ ਜਿਵੇਂ ਪਿਛਲੀ ਪੰਚਾਇਤ ਨੇ ਜਦੋਂ ਸਾਨੂੰ ਅਸੀਂ ਸਰਵੇ ਕਰਕੇ ਗਏ ਆ ਕਿ ਵੀਡੀਓ ਬਣਾ ਕੇ ਗਏ ਅਸੀਂ ਦੇਖੇ ਗਏ ਵੀ ਕੀ ਕੀ ਜ਼ਰੂਰਤ ਹੈ ਅਸੀਂ 2-3 ਦਿਨ ਦੇ ਵਿੱਚ ਸਮਾਂ ਲੈ ਐਸੀ ਸਾਰਾ ਉਹਨਾਂ ਦਾ 2 ਤੋਂ 3 ਦਿਨ ਦੇ ਵਿੱਚ ਸਮਾਂ ਲੈ ਕੇ ਆ ਜਾਨੇ ਜੀ ਬੱਚਿਆਂ ਦੀ ਪੜ੍ਹਾਈ ਦਾ ਜਾਂ ਉਹ ਜਿਹੜਾ ਬਿਮਾਰੀ ਦੇ ਲਾਗ ਵਰਤੇ ਉਹਨਾਂ ਵਾਸਤੇ ਵੀ ਕੋਟ ਬੰਦ ਕੀਏ ਨੇ ਉਹਦੇ ਵਾਸਤੇ ਆ ਜੀ ਅਨਪੂਰਨਮ ਪੋਹਿਮ ਦੇ ਤਹਿਤ ਜਦੋਂ ਵੀ ਅਸੀਂ ਸਰਵੇ ਕਰਦੇ ਆ ਜੀ ਪੂਰੇ ਭਾਰਤ ਵਿੱਚ ਪ੍ਰਵਾਟ ਟੋਲਦਿਆਂ ਸਰਵੇ ਦੇ ਵਿੱਚ ਸਾਡੀ ਕਮੇਟੀ ਨੂੰ ਸਰਵੇ ਭੇਜਿਆ ਜਾਂਦਾ ਹੈ ਜਿਹੜਾ ਕ੍ਰਾਈਟੇਰੀਆ ਫੁੱਲ ਫਿਲ ਕਰਦਾ ਵੀ ਕੋਈ ਰੋਟੀ ਨਹੀਂ ਦੋ ਵਕਤ ਦੀ ਖਾ ਸਕਦਾ ਹੈਗਾ ਜਾਂ ਬੱਚੇ ਦੀ ਐਜੂਕੇਸ਼ਨ ਵਿੱਚ ਰੁਕੂਗੀ ਉਹਦੇ ਤਹਿਤ ਪੰਜਾਬ ਦੇ ਵਿੱਚ 200 ਤੋਂ ਉੱਪਰ ਪਰਿਵਾਰਾਂ ਦੇ ਜਿਹੜੇ ਸਰਵੇ ਉਹ ਪਾਸ ਹੋ ਚੁੱਕੇ ਨੇ ਬਾਕੀ ਹਿੰਦੁਸਤਾਨ ਤੇ ਨੇਪਾਲ ਤੱਕ ਮੁਹਿੰਮ ਚੱਲ ਹੀ ਰਹੀ ਹੈ 200 ਤੋਂ ਉੱਪਰ ਪਰਿਵਾਰਾਂ ਨੂੰ ਸੰਤਰਾਮਪਾਲ ਜੀ ਮਹਾਰਾਜ ਖਰੇਕ ਮਹੀਨੇ ਰਾਸ਼ਨ ਦੀ ਭੇਜ ਦੇਣੀ ਜਿਹਦੇ ਵਿੱਚ 23 ਆਈਟਮਾਂ ਨੇ ਰਾਸ਼ਨ ਦੀਆਂ ਤੇਈ ਆਟਮਾ ਨੇ ਰਸੰਦੀਆਂ ਵਧੀਆ ਕੁਆਲਿਟੀ ਦੀਆਂ ਜੋ ਆਪਣੇ ਘਰ ਵਿੱਚ ਯੂਜ਼ ਕਰਦੇ ਐ এডੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਜਿਵੇਂ ਯੂਨੀਫਾਰਮ ਦੀ ਲੋੜ ਐ ਫੀਸ ਬੱਚੇ ਦੀ ਪੈਂਡਿੰਗ ਪਈ ਐ ਜਾਂ ਉਹਨਾਂ ਨੂੰ ਸਟੇਸ਼ਨਰੀ ਦੀ ਬੁੱਕਸ ਦੀ ਲੋੜ ਐ ਨੋਟਬੁੱਕਸ ਦੀ ਲੋੜ ਐ ਸ਼ੂਜ਼ ਦੀ ਲੋੜ ਐ ਸੌਕਸ ਦੀ ਲੋੜ ਐ ਜਿਹੜਾ ਆਪਾਂ ਦੀ ਸਭ ਕੁਝ ਬੱਚਿਆਂ ਨੂੰ ਦਿੱਤਾ ਜਾਂਦਾ ਜਿਹੜਾ ਤੁਸੀਂ ਸਾਰਾ ਸਮਾਨ ਹੈਂਡਓਵਰ ਕਰ ਦਿੰਦੇ ਹੋ ਦੋਸਤੋ ਬਾਅਦ ਇਨਸਪੈਕਸ਼ਨ ਵੀ ਕਰਦੇ ਹੋ ਆ ਕਿ ਜਿਹੜਾ ਤੁਸੀਂ ਸਮਾਨ ਨੇਡਓਵਰ ਕੀਤਾ ਸਹੀ ਜਗ੍ਹਾ ਤੇ ਲੱਗਾ ਬਿਲਕੁਲ ਜੀ ਇਨਸਪੈਕਸ਼ਨ ਵੀ ਕਰਦੇ ਆ ਅਸੀਂ ਰਾਫਤਾ ਵੀ ਰੱਖਦੇ ਆ ਇਸ ਪਰਵਾਹ ਨਾਲ ਮੰਨ ਕੇ ਚੱਲੋ ਕਿ ਕਿਸੇ ਟਾਈਮ ਤੇ ਉਹਨਾਂ ਦੀ ਆਰਥਿਕ ਸਥਿਤੀ ਠੀਕ ਹੋ ਜਾਂਦੀ ਹੈ ਤਾਂ ਫਿਰ ਉਹਨਾਂ ਨੂੰ ਉਹ ਸਰਵੇ ਅਸੀਂ ਫਿਰ ਉੱਥੇ ਸਟਾਪ ਕਰ ਦਿੰਨੇ ਆ ਇਹ ਉਹਦਾ ਕਿੰਨੀ ਜਿੰਦੀਆਂ ਮਦਦ ਚਾਹੇ ਸਾਲ ਲੱਗੇ 2 ਸਾਲ ਲੱਗੇ 3 ਸਾਲ ਲੱਗੇ ਸਥਿਤੀ ਤੇ ਪ੍ਰਵਾਦ ਸਥਿਤੀ ਤੇ ਡਿਪੈਂਡ ਕਰਦਾ ਹੈ ਕਿ ਕੋਈ ਸਮੇਂ ਸੀਮਾ ਨਹੀਂ ਮੰਨ ਲੋ ਕਿਸ ਕਿਸੇ ਨੇ 5-10 ਸਾਲ ਵੀ ਮਦਦ ਜਾ ਸਕਦੀ ਹੈ ਕਿਸੇ ਨੂੰ 1 ਸਾਲ ਵੀ ਜਾ ਸਕਦੀ ਹੈ ਜਦੋਂ ਉਹਨਾਂ ਦੀ ਆਸਥੀਰੀ ਠੀਕ ਹੋ ਜੇ ਉਹਨਾਂ ਦਾ ਕੋਈ ਇਨਕਮ ਦਾ ਸਾਧਨ ਬਣ ਜਾਵੇ ਅਸੀਂ ਇਨ ਟੱਚ ਰਹਿਨੇ ਹਾਂ ਉਹਨਾਂ ਦੇ ਨਾਲ ਜਿਸ ਤਰ੍ਹਾਂ ਪਾਈਪਸ ਦੀ ਇਹਨਾਂ ਨੇ ਇਥੋਂ ਇਸ ਪਿੰਡ ਦੀ ਗੱਲ ਕਰੀ ਹੈ ਨਾ ਪਾਈਪਸ ਦੀ ਇਹਨਾਂ ਨੇ ਜਾਂ ਹੋਰ ਵੀ ਜਿਹੜੀ ਡਿਮਾਂਡਸ ਕੀਤੀਆਂ ਉਹ ਤੁਸੀਂ ਵੈਰੀਫਾਈ ਕੀਤਾ ਕਿ ਐਸਐਸਸੀ ਲੋੜੇਗੀ ਬਿਲਕੁਲ ਜੀ ਅਸੀਂ ਪਿੰਡ ਵਿੱਚ ਆ ਕੇ ਗਏ ਸੀ ਅਸੀਂ ਵੀਡੀਓ ਵੀ ਸ਼ੂਟ ਕੀਤੀ ਔਰ ਵੀਡੀਓ ਨੂੰ ਸ਼ੂਟ ਕਰਕੇ ਅਸੀਂ ਅੱਗੇ ਆਪਣੀ ਕਮੇਟੀ ਨੂੰ ਵੀ ਭੇਜਿਆ ਤੇ ਅਸੀਂ ਆਪ ਹੀ ਫਿਜ਼ੀਕਲ ਵੈਰੀਫਿਕੇਸ਼ਨ ਕਰਕੇ ਅਸੀਂ ਪੰਚਾਇਤ ਨਾਲ ਗੱਲ ਵੀ ਕਰਕੇ ਅਸੀਂ ਅਸੀਂ ਮੌਕਾ ਵੀ ਦੇਖ ਕੇ ਗਏ ਸੀ ਕਿ ਕਿੰਨਾ-ਕਿੰਨਾ ਪਾਣੀ ਭਰਿਆ ਹੋਇਆ ਤੇ ਪੰਚਾਇਤ ਨਾਲ ਸਾਰੀ ਗੱਲਬਾਤ ਕਰਕੇ ਅਸੀਂ ਕਨਕਲੂਡ ਵੀ ਕੀਤਾ ਕਿ ਇਹਨਾਂ ਕੋਲ ਇੰਤਜ਼ਾਮ ਹੈਗਾ ਕਿ ਨਹੀਂ ਹੈਗਾ ਪ੍ਰੋਪਰ ਸਭ ਕੁਝ ਇਨਵੈਸਟੀਗੇਟ ਕਰਨ ਤੋਂ ਬਾਅਦ ਹੀ ਇਹ ਸਮਾਨ ਪਹੁੰਚਾਇਆ ਗਿਆ ਜੀ ਠੀਕ ਹੈ ਹਾਂ ਜੀ ਅਗਿ ਤੱਕ ਸਰਕਾਰ ਦਾ ਮਰ ਗਿਆ ਤਾਂ ਸਾਡਾ ਦੇਸ਼ ਤਬਾਹ ਹੋ ਜਾਵੇਗਾ ਕਿਉਂ ਸਾਰਾ ਕੁਝ ਖੇਤੀ ਦੇ ਨਾਲ ਹੀ ਨਿਰਭਰਤ ਨੂੰ ਸਭ ਨੂੰ ਪਤਾ ਜੇ ਫਸਲ ਨਹੀਂ ਹੋਏਗੀ ਤਾਂ ਬਲੈਕ ਵਧੇਗੀ ਮਾਰਕੀ ਤਾਂਕ ਦੀ ਮਹਿੰਗਾਈ ਹੋ ਜੇਗੀ ਡਿਸਟਿਲ ਸ਼ੋਰਟ ਹੋ ਗਈ ਉਹਨੂੰ ਧਿਆਨ ਰੱਖਦੇ ਹੋਏ ਸੰਤਰਾਪਾਲ ਜੀ ਮਹਾਰਾਜ ਵੱਲੋਂ ਜੋ ਵੀ ਪ੍ਰਾਰਥਨਾ ਜਾਰੀ ਆਵੇਂ ਹਰ ਪੀੜਤਾ ਦੀਆਂ ਉਹਦੇ ਤਹਿਤ ਸਾਰੀ ਰਾਤ ਸਮਗਰੀ ਮੁਹਈਆ ਕਰਾਈ ਜਾ ਰਹੀ ਹੈ ਉਸਦੇ ਤਹਿਤ ਅਸੀਂ ਪਿੰਡ ਦੇ ਵਿੱਚ ਅੱਜ ਪੰਚਾਇਤ ਕੋਲ ਪਹੁੰਚੇ ਹਾਂ ਇਹਨਾਂ ਨੂੰ ਸਮਾਨ ਹੈਂਡਓਵਰ ਕਰਨ ਲਈ ਜਦੋਂ ਸਮਾਗਸੀ ਹੈਂਡਓਵਰ ਕਰ ਦਿੰਦੇ ਹੋ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਜ਼ਰੂਰਤ ਖਤਮ ਹੋ ਜਾਂਦੀ ਹੈ ਉਹ ਸਮਾਨ ਤੁਸੀਂ ਫਿਰ ਵਾਪਸ ਲੈ ਲੈਂਦੇ ਹੋ ਇਹ ਪੰਚਾਇਤ ਵੀ ਰਹਿ ਜਾਂਦਾ ਮੈਂ ਦੱਸਣਾ ਚਾਹਾਂਗਾ ਜਿਵੇਂ ਕਿ ਹਰਿਆਣਾ ਦੇ ਵਿੱਚ ਤਾਂ ਹਰ ਇੱਕ ਸਾਲ ਬਾੜ ਆਂਦੀ ਆ ਉੱਥੋਂ 200 ਤੋਂ ਪਲੱਸ ਪਿੰਡਾਂ ਦੇ ਵਿੱਚ ਕਿਸੇ ਤੋਂ ਕੋਈ ਸਮਾਨ ਲਿੱਤਾ ਗਿਆ ਲੱਖਾਂ ਦਾ 50 50 60 ਲੱਖ ਦਾ ਸਮਾਨ ਆ ਅੱਜ ਵੀ ਜੇ ਇਸ ਪੰਚਾਇਤ ਲਈ ਲੈ ਕੇ ਆਇਆ ਸਮਾਨ ਇਹਦੀ ਕੀਮਤ 16 17 ਲੱਖ ਆ ਇਸ ਤੋਂ ਘੱਟ ਨਹੀਂ ਹੈਗੀ ਇਸ ਤੋਂ ਵੱਧ ਹੀ ਹੋ ਸਕਦੀ ਹੈ ਘੱਟ ਨਹੀਂ ਹੋ ਸਕਦੀ ਅਜੇ ਕੁਝ ਬਿੱਲ ਰਹਿੰਦੇ ਨੇ ਇਸ ਤੋਂ ਵੱਧ ਹੀ ਪਤਾ ਹੈ ਕਿ ਲੱਖਾਂ ਦੇ ਵਿੱਚ ਆਈ ਆ 9400 ਫੁੱਟ ਪਾਏ ਵੀ ਲੱਖਾਂ ਦੇ ਵਿੱਚ ਆ ਮੋਟਰਾਂ ਤੁਹਾਨੂੰ ਪਤਾ ਵੀ ਹਸਪਤਾਲ ਨੇ ਕੰਨੀਆਂ ਮਹਿੰਗੀਆਂ ਨੇ ਸ਼ਾਕਾਤਾਂ ਕੰਨੀਆਂ ਹਰ ਇੱਕ ਚੀਜ਼ ਬ੍ਰਾਂਡਡ ਦਿੱਤੀ ਗਈ ਆ ਪਰ ਜਿਵੇਂ ਕਿ ਇਸ ਇਸ ਏਰੀਆ ਦੇ ਵਿੱਚ ਜੋ ਸਰਵੇ ਕੀਤਾ ਗਿਆ ਵੀ ਸਾਨੂੰ ਜੋ ਦੱਸਿਆ ਗਿਆ ਵੀ ਸਨ 1987 ਤੋਂ ਬਾਅਦ 28 ਸਾਲ ਬਾਅਦ ਹੜ ਆਇਆ ਵੀ ਇਹ ਤਾਂ ਕਿਉਂ ਨਾ ਫਿਰ ਇਹ ਕਹਿੰਦੇ ਸਾਨੂੰ ਲੋੜ ਨਹੀਂ ਤੁਸੀਂ ਜਿਵੇਂ ਪਿਛਲੇ ਪਿੰਡ ਪੰਚਾਇਤਾਂ ਨੂੰ ਸਾਨੂੰ ਕਿਹਾ ਵੀ ਸਾਡਾ ਪਾਣੀ ਤੁਸੀਂ ਕਢਾ ਦਿਓ ਤੁਸੀਂ ਪਾਪਾ ਅੱਗੇ ਕਿਸੇ ਹੋਰ ਲੋੜ ਬੰਦਾ ਨੂੰ ਵੀ ਦੇ ਸਕਦੇ ਹਾਂ ਜਿਵੇਂ ਵੀ ਪੰਚਾਇਤ ਨਾਲ رابطہ ਹੋਏਗਾ ਜਿਵੇਂ ਹੋਰ ਪਿੰਡਾਂ ਦਾ ਵੀ ਅਸੀਂ ਕਿਸੇ ਨੇ ਪਾਣੀ ਕਢਾਣਾ ਇਹਨਾਂ ਦਾ ਪਾਣੀ ਨਿਕਲ ਗਿਆ ਇਹਨਾਂ ਨੂੰ ਫਸਲ ਦੀ ਬਿਜਾਈ ਹੋ ਜੇ ਕੋ ਪਾਣੀ ਬਹੁਤ ਜ਼ਿਆਦਾ ਤੇ ਉਸ ਤੋਂ ਬਾਅਦ ਜਿਵੇਂ ਵੀ ਪੰਚਾਇਤ ਨਾਲ ਸਾਡੀ ਬੈਠ ਕੇ ਗੱਲ ਹੋਵੇਗੀ ਵੀ ਹੋਰ ਕਿਸੇ ਨੂੰ ਪਾਪਾ ਦੇਣੀ ਤਾਂ ਹੋਰ ਕਿਸੇ ਨੂੰ ਵੀ ਮੋਹੀਆਂ ਕਰਾਈਆਂ ਜਾਣਗੀਆਂ ਇਹਦੇ ਨਾਲ ਦੇ ਪਿੰਡ ਦਾ ਵੀ ਸਰਵੇ ਪਾਸ ਹੋ ਚੁੱਕਿਆ ਠੀਕ ਸ ਹੈ ਥੈਂਕ ਯੂ ਬਹੁਤ ਬੜੀ ਜਿਹੜਾ ਪ੍ਰਾਜੈਕਟ ਦਾ ਸੰ ਆ ਆਪਣਾ ਦਾ ਸ਼ੰਗਾਂ ਤੇ ਇਹਨਾਂ ਖਰਚੀ ਦਾ ਦੀ ਮਤ ਰਾਪਟ ਜੇ ਕਿਉਂ ਨਾ ਜੇ ਅਗਰ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤੇ ਇੱਥੇ ਐਜੂਕੇਸ਼ਨ ਬੜੀ ਮਹਿੰਗੀ ਆ ਸਿਹਤ ਸੇਵਾਵਾਂ ਜਿਹੜੀਆਂ ਨੇ ਉਹ ਬੜੀਆਂ ਮਹਿੰਗੀਆਂ ਨੇ ਕੀ ਉਹਨਾਂ ਉਹ ਵੀ oprale ਜਿਹੜੇ ਨੇ ਸੰਧ ਮਹਾਰਾਜ ਜੀ ਵੱਲੋਂ ਕੀਤੇ ਜਾਣਗੇ ਹਾਂਜੀ ਜਿਵੇਂ ਕਿ ਦੱਸਿਆ ਤੁਹਾਨੂੰ ਵੀ ਅਨਪੂਰਨਾ ਮਹਮਦ ਤਾਇਬ ਜਿਹੜਾ ਵੀ ਪਰਿਵਾਰ ਨਾਚਾਰ ਬੇਸਾਰਾ ਹੁੰਦਾ ਜਾਂ ਕਿਸੇ ਨੂੰ ਮੈਡੀਕਲ ਦੀ ਸਹੂਤਰੀ ਲੋੜ ਆ ਉਹਨਾਂ ਦਾ ਸਰਵੇ ਕੀਤਾ ਜਾਂਦਾ ਇਹ ਅਨਪੂਰਨ ਮਹਿੰਮ ਦੇ ਤਹਿਤ ਉਹਨਾਂ ਦਾ ਇਲਾਜ ਵੀ ਸਰਕਾਰੀ ਹਸਪਤਲ ਜਿਵੇਂ ਆਪਾਂ ਲਾ ਲੋ ਪੀਜੀਆਈ ਰਜਿੰਦਰਾ ਹਸਪਤਲ ਜੋ ਵੀ ਵੱਡੇ ਸਰਕਾਰੀ ਹਸਪਤਲ ਨੇ ਉਹਨਾਂ ਦੇ ਵਿੱਚ ਸਾਰਾ ਖਰਚਾ ਚਾਹੇ ਉਹ ਲੱਖ ਰੁਪਏ ਖਰਚਾ ਹੋਵੇ ਭਾਵੇਂ 5 ਰੁਪਏ ਖਰਚਾ ਹੋਵੇ ਸਾਰਾ ਸੰਤਰਾਮ ਪਾਲ ਜੀ ਮਹਾਰਾਜ ਜੀ ਦੇ ਆਸ਼ਰਮ ਹੀ ਵਾਹਨ ਕਰਦੇ ਨੇ ਉਹਨਾਂ ਦੇ ਦੁਆਰਾ ਹੀ ਕੀਤਾ ਜਾਂਦਾ ਸੌਰ ਕਿਹੜੇ ਦੇਸ਼ ਇੱਥੇ ਕੰਮ ਕੀਤੇ ਆ ਬੱਚਿਆਂ ਦੀ ਸਕੂਲ ਦੀ ਐਜੂਕੇਸ਼ਨ ਦੱਸਿਆ ਤੁਹਾਨੂੰ ਸੰਤਰਾਮ ਪਾਲ ਜੀ ਮਹਾਰਾਜ ਜੀ ਵੱਲੋਂ ਜੇ ਮੈਂ ਉਹਨਾਂ ਦੇ ਕਾਰ ਸੰਤਰਾਮ ਪਾਲ ਜੀ ਮਹਾਰਾਜ ਉਹ ਸੰਤ ਨੇ ਇਸ ਧਰਤੀ ਦੇ ਉੱਪਰ ਜਿਹੜੀ ਮਨੂਕਤਰੀ ਜਿਹੜੇ ਕਿਸੇ ਜਾਤ ਪਾਤ ਜਾਤੀ ਮਹੱਜਬ ਤੋਂ ਕਿਸੇ ਅੰਧ ਵਿਸ਼ਵਾਸ ਤੋਂ ਕਿਸੇ ਲਿੰਗ ਭੇਦ ਤੋਂ ਲੋਕਾਂ ਦੀ ਮਦਦ ਕਰਦੇ ਨੇ ਉਹ ਇਸ ਤੋਂ ਇਹ ਨਹੀਂ ਦਿਖਾਇੰਦਾ ਵੀ ਇਹ ਕਿਹੜਾ ਕਿਸਮ ਦਾ ਜਵਦਾ ਸੰਤ ਸੰਤੋਂ ਹੁੰਦਾ ਜੀ ਨਿਗਰ ਸਾਰੇ ਬੱਚੇ ਬਰਾਬਰ ਹੋਣ ਕੋਈ ਜਾਤ ਧਰਮ ਨਹੀਂ ਹੁੰਦਾ ਇਹ ਉਸ ਤੋਂ ਇਲਾਵਾ ਜਿਵੇਂ ਦੇਜ ਮੁਕਤ ਸਮਾਜ ਤਿਆਰ ਕੀਤਾ ਰਿਹਾ ਸੰਤਰਾਮਪਾਲ ਜੀ ਵੱਲੋਂ ਨਸ਼ਾ ਮੁਕਤ ਸਮਾਜ ਕੀਤਾ ਜਾ ਰਿਹਾ ਸੰਤਰਾਮ ਸੰਤਰਾਮਪਾਲ ਜੀ ਦੀ ਲਿਖੀ ਪੁਸਤਕ ਜੀਨੇ ਦੀ ਰਾਹ ਪੜ ਕੇ ਲੱਖਾਂ ਲੋਕਾਂ ਨੇ ਨਸ਼ਾ ਤਿਆਗਤਾ ਕਿ ਉਹ ਆਪਣੇ ਪਰਿਵਾਰ ਦੇ ਨਾਲ ਸੁਖੀ ਜੀਵਨ ਬਤੀਤ ਕਰ ਰਹੇ ਨਹੀਂ ਤਾਂ ਭੈਣਾਂ ਦੀ ਕੁੱਖ ਭੈਣਾਂ ਮਾਵਾ ਵਿਧਵਾ ਹੋ ਜਾਂਦੀਆਂ ਮਾਵਾ ਦੀ ਕੁੱਖ ਉਜੜ ਜਾਂਦੀ ਸੀ ਭੈਣਾਂ ਵਿਧਵਾ ਹੋ ਜਾਂਦੀਆਂ ਸੀ ਤੁਸੀਂ ਪ੍ਰੈਕਟੀਕਲੀ ਦੇਖ ਸਕਦੇ ਹੋ ਵੀ ਸੰਤਰਾਮਪਾਲ ਜੀ ਦੀ ਗਿਆਨ ਆਪਣੀ ਜੀਨੇਗਰਾ ਬੁੱਕ ਪੜ੍ਹ ਕੇ ਬੜੇ ਲੋਕਾਂ ਨੇ ਨਸ਼ਾ ਤਿਆਗਿਆ ਅਸੀਂ ਵੀ ਉਹਨਾਂ ਦੇ ਵਿੱਚ ਹੀ ਆ ਅਸੀਂ ਵੀ ਸੰਤਰਾਮਪਾਲ ਜੀ ਦਾ ਗਿਆਨ ਸਮਝ ਕੇ ਆਏ ਆ ਸਾਰਾ ਕੁਝ ਵੀ ਪ੍ਰਮਾਤਮਾ ਦਾ ਗਿਆਨ ਆ ਨਿਰਵਲ ਹੋਇਆ ਤੇ ਉਹਦੀ ਦੇਹਜ ਪ੍ਰਥਾ ਜਿਵੇਂ ਇੱਕ ਕੋੜ ਆ ਇਸ ਅਭੀ ਸ਼ਾਪ ਆ ਪੂਰੇ ਦੇਸ਼ ਲਈ ਉਹਦੇ ਸੰਤਰਾਮਪਾਲ ਜੀ ਦੇ ਗਿਆਨ ਤੋਂ ਪ੍ਰਭਾਵਿਤ ਹੋ ਕੇ ਰਮੈਣੀਆ ਜਿਹੜੋ ਅਸੀਂ ਰਮੈਣੀ ਕਰਨਿਆਂ ਮਾਤਰ 16 ਮਿੰਟ ਚ ਹੁੰਦੀ ਆ ਉਹ ਸੰਤਰਾਮਪਾਲ ਜੀ ਦੇ ਆਸ਼ਰਮਾਂ ਚ ਕਹਿੰਦੇ ਰਮੈਣੀ ਵਿਵਾਹ ਜਿੱਦੋਂ ਲੋਕ ਉੱਥੇ ਸਾਰਾ ਖਰਚਾ ਵੀ ਸੰਤਰਾਮਪਾਲ ਜੀ ਦੇ ਆਸ਼ਰਮ ਵahanam ਕਰਦੇ ਨੇ ਖਾਣ ਪੀਣ ਦਾ ਉੱਥੇ ਬਿਨਾਂ ਕਿਸੇ ਡੰਬਰ ਤੋਂ ਬਿਨਾਂ ਕਿਸੇ ਫਜ਼ੂਲ ਖਰਚੀ ਤੋਂ ਬਿਨਾਂ ਕਿਸੇ ਲੈਣ ਦੇਣ ਤੋਂ ਮੁੰਡੇ ਸਾਦੇ ਤਰੀਕੇ ਨਾਲ মাত্র 16 ਮਿੰਟ ਦੇ ਵਿੱਚ ਰਮਾਨੀ ਵਿਆਹ ਕਰਾ ਰਹੇ ਹਾਂ ਜਿੱਥੇ ਕੁੜੀ ਆਲਾ ਪਰਿਵਾਰ ਤੇ ਮੁੰਡੇ ਵਾਲਾ ਪਰਿਵਾਰ ਬਿਲਕੁਲ ਲੈਣ ਦੇ ਨਹੀਂ ਕਹਤਾ ਦੋਨੇ ਖੁਸ਼ ਵਸ ਰਹੇ ਨੇ ਜਿਵੇਂ ਤੁਸੀਂ ਦੇਖਿਆ ਵੀ ਲੱਖਾਂ ਲੱਖਾਂ ਕਰੋੜਾ ਰੁਪਇਆ ਲਾ ਕੇ ਵੀ ਐਡੇ ਵੱਡੇ ਕਲਾਕਾਰ ਲਾ ਕੇ ਵੀ ਮਹਿੰਗੀਆਂ ਗੱਡੀਆਂ ਦੇ ਕੇ ਵੀ ਆਪਣੀ ਦੇਸ਼ ਦੀ ਧੀ ਨਹੀਂ ਬਚਦੀ ਉਹਨੂੰ ਫਿਰ ਦੇਸ਼ ਦੀ ਬੜੀ ਪਾੜ ਦਿੱਤਾ ਜਾਂਦਾ ਇਹ ਸੰਤਰਾਮਪਾਲ ਜੀ ਦੀ ਬਹੁਤ ਵੱਡੀ ਦੇਣ ਆ